ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਆ ਆਪਣੇ YouTube channel ਤੇ Facebook page ਦੇ ਉੱਪਰ। ਅੱਜ ਆਪਾਂ ਤੁਹਾਨੂੰ ਆਪਣੇ ਜਾਨਵਰ ਦਿਖਾਉਂਦੇ ਆ। ਬਹੁਤ ਟਾਈਮ ਹੋ ਗਿਆ ਆਪਾਂ ਕੋਈ ਵੀਡੀਓ ਨਹੀਂ ਪਾਈ ਆਪਣੇ ਜਾਨਵਰਾਂ ਦੀ, ਤੇ ਆਪਾਂ ਤੁਹਾਨੂੰ ਜਾਨਵਰ ਦਿਖਾਉਂਦੇ ਆ, ਆਪਣੀ ਨਵੀਂ ਵਛੇਰੀ ਦਿਖਾਉਂਦੇ ਆ, ਆਪਣੀ ਘੋੜੀ ਸੂਪੀ। ਕੋਈ ਬਲੌਗ ਆਪਾਂ ਪਹਿਲਾਂ ਨਹੀਂ ਸਾਂਝਾ ਕੀਤਾ ਤੁਹਾਡੇ ਨਾਲ। ਤੇ ਘੋੜੀ ਸੂਪੀ ਸੱਜਣੋ ਆਪਣੀ, ਤੇ ਵਛੇਰੀ ਦਿੱਤੀਆਂ ਨੇ ਚੰਬੀ ਇਸ ਵਾਰ। ਤੇ ਆਹ ਘੋੜੀ ਖੜੀ ਆ ਤੁਹਾਡੇ ਸਾਹਮਣੇ, ਆਪਣੀ ਵਛੇਰੀ ਖੜੀ ਆ ਲਾਡੋ। ਤੇ ਦੇਖਿਓ ਤੁਸੀਂ ਕਿਵੇਂ ਬਣਦੀ ਆ ਨਾ ਇਹ ਵੀ, ਤੇ ਕਿਵੇਂ ਲੱਗਦੀ ਆ ਤੁਹਾਨੂੰ। ਰੰਗ ਇਹ ਨੀਲਾ ਕਰੀ ਜਾਂਦੀ ਆ ਸਾਰਾ, ਤੇ ਆ ਦੇਖੋ ਨੀਲਾ ਰੰਗ ਕੱਢੀ ਜਾਂਦੀ ਆ ਸਾਰਾ, ਲੂਈ ਲਾਹੀ ਜਾਂਦੀ ਆ। ਹੁਣ ਇਹ ਲੂਈ ਹੁਣ ਲਾਹੁਣ ਲੱਗਿਆ, ਬਹੁਤ ਲੇਟ ਲੂਈ ਲਾਹੁਣ ਲੱਗੀ ਆ। ਤੇ ਹੁਣ ਹੋ ਗਏ 2-4 ਦਿਨ ਖਰਖਰਾ ਘੱਟ ਵੱਜ ਰਿਹਾ, ਪਹਿਲਾਂ ਲਗਾਤਾਰ ਮਾਰਦੇ ਸੀ, ਲੂਈ ਬਹੁਤ ਘੱਟ ਲਾਹੀ ਆ ਇਹਨੇ। ਤੇ ਦੇਖਿਓ ਕਿਵੇਂ ਬਣਦੀ ਆ। ਤੇ ਸਵੇਰ ਦਾ ਟਾਈਮ ਆ ਸੱਜਣੋ, ਦਾਣਾ ਦੂਣਾ ਇਹਨਾਂ ਨੇ ਖਾ ਲਿਆ। ਦਾਣਾ ਇਹਨਾਂ ਨੂੰ ਆਪਾਂ ਫੀਡ ਹੀ ਪਾਉਂਦੇ ਆ ਜਾਨਵਰਾਂ ਨੂੰ, ਤੇ ਨਾਲ ਵਿੱਚ ਜਿਉਂ ਥੋੜ੍ਹੇ ਜਿਹੇ ਹੋਰ ਐਡ ਕਰ ਦਿੰਦੇ ਆ। ਤੇ ਵਛੇਰੀ ਜ਼ਰੂਰ ਦੱਸਿਓ ਕਿਵੇਂ ਬਣਦੀ ਆ। ਤੇ ਉਧਰ ਆਪਣੀ ਸ਼ਹਿਜ਼ਾਦੀ, ਇਸ ਵਛੇਰੀ ਦਾ ਨਾਂ ਰੱਖਿਆ ਆਪਾਂ ਨੇ ਸ਼ਹਿਜ਼ਾਦੀ ਸੱਜਣੋ। ਤੇ ਆਹ ਦੇਖਿਓ, ਓ ਸ਼ਹਿਜ਼ਾਦੇ ਕਿਵੇਂ ਪੁੱਤ? ਆ ਚੰਨੋ ਆ ਗਈ ਆਪਣੀ, ਦੋਨੇ ਮਾਵਾਂ ਧੀਆਂ ਖੜੀਆਂ ਨੇ। ਤੇ ਕੰਨ ਕੁੰਨ ਬਹੁਤ ਕੁੰਡੀ ਵਾਲਾ ਵਛੇਰੀ ਦਾ, ਐਨ ਪੂਰੀ ਲੰਬੀ ਲੰਜੀ ਆ, ਤੇ ਥੋੜਾ ਜਿਹਾ ਖੁੱਲਾ ਅਜੇ ਇਹਨੇ ਜੋੜ ਜਾਣਾ। ਆਹ ਵਛੇਰੀ ਦਾ ਵੀ ਪਹਿਲਾਂ ਕੰਨ ਖੁੱਲਾ ਸੀਗਾ, ਇਹਨੇ ਮਹੀਨੇ ਡੇਢ ਮਹੀਨੇ ਬਾਅਦ ਜਮਾਂ ਜੋੜ ਲਏ ਕੰਨ ਵਛੇਰੀ ਨੇ ਆਪਣੀ ਨੇ, ਲਾਡੋ ਨੇ। ਤੇ ਹੁਣ ਇਹਨਾਂ ਦਾ ਆਪਣਾ ਹੋ ਗਿਆ ਬਾਹਰ ਦਾ ਟਾਈਮ, ਦਾਣਾ ਖਾ ਲਿਆ ਤੇ ਲੂਸਣ ਚੱਲਦਾ ਸੱਜਣੋ ਇਹਨਾਂ ਨੂੰ ਮਾਰੋ ਮਾਰ। ਹੁਣ ਲੂਸਣ ਆਪਣੇ ਪੂਰਾ ਫੁੱਲ ਆ, ਹੁਣ ਵੀ ਆਪਾਂ ਚੱਲਾਂਗੇ ਖੇਤ, ਵੱਢ ਕੇ ਲਿਆਵਾਂਗੇ ਹੋਰ ਲੂਸਣ ਹਨਾ। ਤੇ ਆਹ ਖੜੀ ਆ, ਇਹਦਾ ਨਾਂ ਰੱਖਤਾ ਸ਼ਹਿਜ਼ਾਦੀ ਵਛੇਰੀ ਦਾ। ਇਹਨਾਂ ਨੂੰ ਬਾਹਰੇ ਕੱਢਦੇ ਆ ਹੁਣ ਆਪਾਂ, ਇੱਧਰ ਬੰਨਾਂਗੇ ਇੱਥੇ ਖੁਰਲੀ ਤੇ, ਇੱਥੇ 12-1 ਵਜੇ ਤੱਕ ਬਾਹਰੇ ਰਹਿੰਦੇ ਆ। ਤੇ ਇੱਧਰ ਲਾਡੋ ਦਾ ਨਵਾਂ ਘਰ ਬਣਾਤਾ, ਤੁਸੀਂ ਦੇਖਿਆ ਹੋਣਾ ਪਹਿਲਾਂ ਆਪਾਂ ਰੀਲ ਪਾਈ ਤੀ ਇਹਦੀ। ਤੇ ਆਹ ਬਣਾਤਾ ਸੱਜਣੋ ਇਹਦਾ ਨਵਾਂ ਰੂਮ। ਇੱਧਰ ਹੁੰਦੀ ਆ ਲਾਡੋ ਦੁਪਹਿਰੇ 1-1:30 ਵਜੇ ਤੋਂ ਲੈ ਕੇ ਸ਼ਾਮ ਤੱਕ। ਸ਼ਾਮ ਨੂੰ ਆਪਾਂ ਇੱਥੇ ਬੰਨ ਦਿੰਦੇ ਆ ਇਹਨੂੰ। ਤੇ ਆਹ ਖੁਰਲੀ ਤੇ ਆਹ ਪਾਈਪ ਲਾਇਆ ਹੋਇਆ, ਜੇ ਇਹਨੂੰ ਨੀਵਾਂ ਬੰਨ੍ਹਦੇ ਆ ਰੱਸਾ ਤਾਂ ਪੈਰ ਫਸਾ ਲੈਂਦੀ ਆ, ਤੇ ਇਹਦੇ ਨਾਲ ਮੌਜ ਨਾਲ ਖੜੀ ਰਹਿੰਦੀ ਆ, ਘੁੰਮਦਾ ਜਦੋਂ ਘੁੰਮੀ ਜਾਂਦੀ ਆ ਨਾਲੇ ਦਾਲੇ ਗੇੜੇ ਦੇਈ ਜਾਂਦੇ ਆ ਇਹਨੂੰ। ਤੇ ਝਾਕਦੇ ਨੇ ਉਹਨਾਂ ਨੂੰ, ਸ਼ਹਿਜ਼ਾਦੀ ਨੂੰ ਕਾਹਲੀ ਹੋਈ ਪਈ ਬਾਹਰੇ ਕੱਢਣ। ਤੇ ਇੱਧਰ ਆਪਾਂ ਨੇ ਆਹ ਪੱਖਾ ਲਾਤਾ, ਇੰਨਾ ਬਣ ਗਿਆ ਰੂਮ ਆ, 18 ਫੁੱਟ ਲੰਬਾ ਸੱਜਣੋ ਇਹ ਰੂਮ ਸਾਰਾ, ਤੇ 10 ਫੁੱਟ ਚੌੜਾ ਗਾ। ਤੇ ਇੱਥੇ ਆਪਣੇ ਪਾਥੀਆਂ ਤੇ ਬਾਲਣ ਹੁੰਦਾ ਸੀ ਪਹਿਲਾਂ, ਤੇ ਉਧਰ ਪਾਥੀਆਂ ਤੇ ਸੀ, ਇੱਥੇ ਬਾਲਣ ਜਾਂਦਾ ਸੀ। ਆ ਵਿਚਾਲੇ ਕੰਧ ਜਿਹੜੀ ਸੀਗੀ ਉਹ ਕੱਢ ਕੇ ਆਪਾਂ ਇੱਧਰ ਕੱਢਤੀ, ਤੇ ਲੱਕੜਾਂ ਕੱਢ ਕੇ ਬਾਹਰੇ ਲਾਤੀਆਂ, ਪਾਥੀਆਂ ਆਪਾਂ ਨੀਰੇ ਵਾਲੇ 'ਚ ਲਾਤੀਆਂ। ਆ ਪੱਖਾ ਲਾਤਾ, ਮਿਸਤਰੀ ਨੇ ਸੈਟਿੰਗ ਬਹੁਤ ਸੋਹਣੀ ਕਰੀ ਆ ਪੱਖੇ ਦੀ। ਆਪਣੇ ਕੋਲ ਆ ਪੱਖਾ ਪਿਆ ਸੀ ਘਰੇ, ਇਹ ਆਪਾਂ ਕਟਿੰਗ ਕਰਵਾ ਕੇ ਨਾ ਮਿਸਤਰੀ ਨੂੰ ਆਖਿਆ ਵੀ ਐਂ ਕੰਧ ਤੇ ਲਾਉਣਾ। ਫਰੇਮ ਬਣਾਇਆ ਦੇਖੋ, ਜੇ ਕਿਸੇ ਸੱਜਣ ਨੇ ਬਣਾਉਣਾ ਨਾ ਇਸ ਤਰ੍ਹਾਂ ਬਣਾ ਲਿਓ। ਤੇ ਆ ਪੱਤੀ ਥੱਲੇ ਲਾਤੀ, ਇੱਕ ਉੱਪਰ ਲਾਤੀ, ਇਹਨੂੰ ਉੱਚਾ ਨੀਵਾਂ ਜੇ ਹੋਰ ਉੱਪਰ ਨੂੰ ਕਰਨਾ ਤਾਂ ਇੱਧਰ ਪੱਤੀ ਲੱਗੀ ਹੋਈ ਆ ਜਿਹੜੀ, ਇਹ 'ਚ ਗਲੀਆਂ ਕੱਢੀਆਂ ਹੋਈਆਂ ਨੇ। ਉਹ ਸਾਹਮਣੇ ਪੱਤੀ ਹੈ, ਇਹਨੂੰ ਚਾਹੇ ਬੈਕ ਕਰ ਲਓ, ਚਾਹੇ ਅੱਗੇ ਕਰ ਲਓ, ਹਨਾ। ਤੇ ਬਹੁਤ ਸੋਹਣਾ ਫਰੇਮ ਬਣਾਇਆ ਬਾਈ ਨੇ ਇਹ। ਤੇ ਇੱਧਰ ਪੱਖਾ, ਹਵਾ ਹਵਾ ਪੂਰੀ, ਬਹਿ ਜਾ ਬਹਿ ਜਾ। ਲਾਡੋ ਜਰੂਰ ਦੱਸਿਓ ਕਿਵੇਂ ਬਣੀ ਆ। ਕੱਲ੍ਹ ਕੋਲ ਨੂੰ ਆਪਾਂ ਦੁਬਾਰੇ ਵਲੌਗ ਸਾਂਝਾ ਕਰਾਂਗੇ ਇਹਨਾਂ ਨੂੰ ਵਾਹਣ 'ਚ ਬਾਹਰੇ ਛੱਡ ਕੇ। ਤੇ ਮੈਂ ਕਹਿੰਦਾ ਕਿਆ ਬਾਤ ਹੀ ਨੇ, ਬਹੁਤ ਇੰਜੋਏ ਕਰਦੇ ਨੇ। ਤੇ ਇੱਧਰ ਆਪਣੀ ਚੰਨੋ ਉਡੀਕ ਕਰ ਰਹੇ ਨੇ ਵੀ ਸਾਨੂੰ ਪਾਣੀ ਪੂਣੀ ਪਿਆ ਕੇ ਬਾਹਰੇ ਕੱਢੋ। ਅੱਜ ਉਹਨਾਂ ਨੂੰ ਆਪਾਂ ਬਾਹਰੇ ਪਾਣੀ ਪੂਣੀ ਪਿਆ ਕੇ ਉੱਧਰਲੀ ਖੁਰਲੀ ਤੇ ਕਰਦੇ ਹਾਂ ਹੁਣ ਆਪਾਂ ਸੱਜਣੋ। ਹਾਂ ਲਾਡੋ, ਕੈਸੇ ਹੋ? ਤੇ ਕਿਵੇਂ ਬਣਦੀ ਆ ਲਾਡੋ ਜਰੂਰ ਦੱਸਿਓ ਆਪਣੀ ਤੁਸੀਂ, ਹਨਾ। ਤੇ ਕੱਲ੍ਹ ਉਹਨਾਂ ਨੂੰ ਬਾਹਰੇ ਖੜਾ ਕੇ ਐਨ ਪ੍ਰੋਪਰ ਵੀਡੀਓ ਪਾਵਾਂਗੇ ਇਹਨਾਂ ਦੀ ਆਪਾਂ ਬਣਾ ਕੇ। ਤੇ ਥੋੜ੍ਹਾ ਜਿਹਾ ਢਿੱਡ ਛੱਡੀ ਜਾਂਦੀ ਆ, ਹਨਾ, ਥੋੜ੍ਹਾ ਤੋਰਾ ਫੇਰਾ ਘੱਟ ਹੁੰਦਾ ਸੱਜਣੋ। ਨੀਲਾ ਨੀਲਾ ਰੰਗ ਕਰ ਜਾਣਾ ਇਹਨੇ ਸਾਰਾ। ਹਟ ਬੇਟਾ, ਪਾਣੀ ਪੀ ਲਾ। ਆ ਦੇਖੋ ਨਾ, ਨੀਲਾ ਰੰਗ, ਸਾਰਾ ਨੀਲਾ ਰੰਗ ਕਰੀ ਜਾਂਦੀ ਹੈ ਇਹ। ਨੀਲਾ ਨੀਲਾ ਹੋ ਜਾਣਾ ਇਹਨੇ ਹੌਲੀ ਹੌਲੀ। ਆ ਸਾਰੀ ਲੂਈ ਲਾਹੁਣ ਲੱਗ ਗਈ। ਤੇ ਪਹਿਲਾਂ ਲਾਲ ਜਿਹੀ ਲੂਈ ਆ ਜਿਹੜੀ, ਤੇ ਵਿੱਚੋਂ ਇਹ ਜਮਾਂ ਨੀਲਾ ਰੰਗ ਆ। ਦੇਖੋ, ਇੱਕ ਦੋ ਥਾਵਾਂ ਤੇ ਸੱਟਾਂ ਲੱਗੀਆਂ ਹੋਈਆਂ ਇਹਦੇ। ਤੇ ਕੰਨ ਕੁੰਨ ਬਹੁਤ ਸੋਹਣਾ ਵਛੇਰੀ ਦਾ ਇਹਦਾ ਵੀ। ਪਹਿਲਾਂ ਇਹਦਾ ਵੀ ਖੁੱਲ੍ਹਾ ਸੀ ਥੋੜ੍ਹਾ ਜਿਹਾ, ਹੁਣ ਜਮਾਂ ਜੋੜ ਗਈ। ਜਰੂਰ ਕਮੈਂਟ ਕਰਿਓ ਸੱਜਣੋ, ਜਾਨਵਰ ਆਪਣੇ ਕਿਵੇਂ ਲੱਗੇ ਤੁਹਾਨੂੰ, ਹਨਾ। ਤੇ ਹੁਣ ਇਹਨਾਂ ਨੂੰ ਆਪਾਂ ਇੱਥੇ ਖੁਰਲੀ ਤੇ ਬੰਨ੍ਹ ਦਿੰਦੇ ਹੁੰਦੇ ਆ। ਪਹਿਲਾਂ ਇੱਥੇ ਆਪਣੇ ਬਾਂਸ ਲਾਏ ਹੁੰਦੇ ਸੀ ਪਿਛਲੇ ਸਾਲ, ਹੁਣ ਆਪਾਂ ਬਾਂਸ ਉਵੇਂ ਹੀ ਫੇਰ ਲਾ ਦਾਂਗੇ। ਇੱਥੇ ਲਾਡੋ ਨੂੰ ਬੰਨ੍ਹ ਦਿਆ ਕਰਾਂਗੇ ਰੱਖ ਕੇ, ਉਹ ਕੁੰਡੇ ਤੋਂ ਲੈ ਕੇ ਪਰਲੀ ਖੁਰਲੀ ਤੱਕ ਬਾਂਸ ਲਾ ਦਾਂਗੇ ਆਲੇ ਦੁਆਲੇ। ਫਿਰ ਵਛੇਰੀ ਆ ਨਾ ਜਿਹੜੀ, ਬਾਹਰੇ ਗੇੜੇ ਬਾਹਲਾ ਦਿੰਦੀ ਆ ਉਹ। ਉਹ ਇੱਧਰ ਵਿਹੜੇ 'ਚ ਚਲੀ ਜਾਂਦੀ ਆ, ਇੱਧਰ ਵਗ ਗਈ, ਉੱਧਰ ਵਗ ਗਈ, ਨਹੀਂ ਪਤਾ ਧੁੱਪੇ ਖੜ੍ਹ ਜੇ ਜਾ ਕੇ ਦਿਨੇ, ਹਨਾ, ਆਪਾਂ ਘਰੇ ਨਹੀਂ ਹੁੰਦੇ ਕਈ ਵਾਰ। ਹਟ ਜਾ ਪੁੱਤ। ਕਾਹਲੀ ਹੋਈ ਪਈ ਉਹਨਾਂ ਨੂੰ ਪੂਰੀ, ਦੇਖੋ ਸਾਨੂੰ ਪਾਣੀ ਪੂਣੀ ਪਿਆਓ। ਆਜ਼ਾਦੀ ਤੇ ਚੰਨੋ, ਇਹਨਾਂ ਨੂੰ ਕਾਹਲੀ ਹੋਈ ਪਈ ਆ ਵੀ ਸਾਨੂੰ ਬਾਹਰੇ ਕੱਢ ਦੇ, ਸਾਨੂੰ ਅੰਦਰ ਫਸਾਈ ਖੜਾ ਹੁਣ। ਅਜੇ ਵਛੇਰੀ ਬਾਹਰੇ ਕੱਢਦੇ ਹਾਂ ਆਪਾਂ, ਨਾਲੇ ਦੇਖਿਓ ਕਿਵੇਂ ਬਣਦੀ ਹੈ ਵਛੇਰੀ। ਹਾਂਜੀ, ਕੈਸੇ ਹੋ? ਤੇ ਖੜ ਬੇਟਾ, ਚੱਲ ਵੀ ਪਾਣੀ ਪੀਓ। ਇੱਧਰ ਆ ਗਈ ਕਬੂਤਰੀ ਆਪਣੀ, ਇਹਦਾ ਨਾਮ ਰੱਖਿਆ ਸ਼ਹਿਜ਼ਾਦੀ। ਤੇ ਹੁਣ ਇਹ ਸਾਰਾ ਦਿਨ ਇੰਜੋਏ ਕਰੂ ਬਾਹਰੇ, ਇੱਥੇ ਘੁੰਮੂ ਫਿਰੂਗੀ, ਭੱਜੂਗੀ। ਸ਼ਹਿਜ਼ਾਦੀ ਕੋਲੇ ਘੱਟ ਆਉਂਦੀ ਆ ਜੇ, ਡਰਦੀ ਬਹੁਤ ਆ ਇਹ। ਲੈ ਮਿੱਤਰੋ, ਜਾਨਵਰ ਆਪਾਂ ਤੁਹਾਨੂੰ ਦਿਖਾਏ ਆਪਣੇ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਲੱਗੇ, ਤੇ ਵਛੇਰੀ ਆਪਣੀ ਜ਼ਰੂਰ ਦੱਸਿਓ ਕਿਵੇਂ ਬਣਦੀ ਆ ਨਾ। ਤੇ ਇੱਧਰ ਆ ਸ਼ਹਿਜ਼ਾਦੀ ਫਿਰਦੀ ਆ, ਗੇੜੇ ਦਿੰਦੀ, ਉਹਨਾਂ ਨੇ ਸਾਰਾ ਦਿਨ ਐਂ ਖੇਡਣਾ ਪੂਰਾ ਆਪਦਾ ਇੰਜੋਏ ਕਰਦੀ ਆ। ਓਕੇ ਵੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।